ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ। ਦਿਨ ਚੜ੍ਹ ਗਿਆ ਜੀ, ਮੌਸਮ ਠੰਡਾ ਹੋਣ ਲੱਗ ਗਿਆ ਜੀ ਹੁਣ, ਤੇ ਮੱਠੀ ਮੱਠੀ ਧੁੱਪ ਹੁਣ ਨਾ ਸਰੀਰ ਨੂੰ ਚੰਗੀ ਲੱਗਦੀ ਹੈ ਜੀ, ਵਧੀਆ ਲੱਗਦੀ ਹੈ, ਸੋਹਣੀ ਲੱਗਦੀ ਹੈ। ਤੇ ਅੱਜ ਥੋੜ੍ਹਾ ਲੇਟ ਹੀ ਹੋ ਗਏ ਜੀ ਉੱਠਣ ਨੂੰ, ਥੋੜ੍ਹਾ ਜਿਹਾ ਜੀ ਕਫ ਦੀ ਪ੍ਰੋਬਲਮ ਸੀਗੀ, ਹੁਣ ਥੋੜ੍ਹੀ ਜਿਹੀ ਰਿਲੈਕਸ ਆ, ਠੀਕ ਆ ਜੀ। ਤੇ ਚੱਲਦੇ ਆ ਜੀ, ਸੈਰ ਕਰਦੇ ਆ, ਸੱਜਣਾ ਮਿੱਤਰਾਂ ਨਾਲ ਗੱਲਾਂ ਬਾਤਾਂ ਕਰਦੇ ਆ ਜੀ, ਤੇ ਆਜੋ ਚੱਲਦੇ ਆ ਜੀ। ਆਹ ਆਉਂਦਾ ਜੀ ਕੱਦੀ। ਹੋਰ ਕਿਵੇਂ ਆ, ਕਿੱਦਾਂ?
ਹਾਂਜੀ ਭਾਜੀ, ਕੀ ਹਾਲ ਆ?
ਵਧੀਆ। ਠੰਡ ਲੱਗਣ ਠੰਡ ਲੱਗਣ ਲੱਗ ਗਈ ਮੈਂ ਕਿਹਾ।
ਕੀ ਕਰੀ ਜਾਂਦੇ ਆ?
ਹੈਂ,
ਹਾਂ ਹਾਂ, ਠੰਡ ਲੱਗਣ ਲੱਗ ਪਈ ਹੁਣ, ਮੈਂ ਕਿਹਾ ਕੋਟੀ ਕਾਟੀ ਪਾਈਏ।
ਕੋਟੀ ਪਾਉਣੀ ਚਾਹੀਦੀ ਆ।
ਆਹੋ, ਹਵਾ ਚੱਲ ਪਈ ਆ।
ਹਵਾ ਚੱਲ ਪਈ, ਧੁੱਪ ਵੀ ਨਿਕਲ ਆਈ ਆ।
ਹਾਂ।
ਵਧੀਆ। ਹੋਰ?
ਹਾਂ, ਠੀਕ ਆ ਭਾਜੀ।
ਅੱਜ ਫਿਰ ਕੰਮ ਕੁੰਮ ਤੇ ਨਹੀਂ ਗਏ ਕਿਤੇ? ਹੈਂ?
ਅੱਜ ਏਜੰਸੀ 'ਚ ਗਏ ਸੀ, ਮੁੜ ਕੇ ਦੁਬਾਰਾ ਪੈੜ ਕਰਨ ਜਾਣਾ ਸੀ, ਉੱਥੇ ਗਏ ਨਹੀਂ।
ਹਾਂ। ਅੱਛਾ, ਪੈੜ ਕਾਹਦੀ?
ਪੈੜ ਤਾਂ ਉਹ ਕੰਧਾਂ ਦੀ।
ਅੱਛਾ ਅੱਛਾ, ਮਿਸਤਰੀ ਦੇ ਨਾਲ ਲੱਗਿਆ ਆ?
ਨਹੀਂ, ਉਹ ਦੂਜੇ ਨੇ ਦਾ ਨਹੀਂ, ਮੇਵੇ ਉਹਨਾਂ ਦਾ, ਜੈਨਪੁਰੀਆਂ ਦਾ ਪ੍ਰਾਹੁਣਾ।
ਅੱਛਾ ਅੱਛਾ।
ਉਹ ਮੂਹਰੇ ਫਿਰ ਠੇਕਾ ਲੈਂਦਾ ਹੁੰਦਾ, ਫਿਰ ਸਾਨੂੰ ਸੋਨੂੰ ਨੂੰ ਫੋਨ ਆ ਜਾਂਦਾ, ਫਿਰ ਚੱਲ ਜੀਦਾ।
ਚੱਲ ਵਧੀਆ ਵਧੀਆ, ਕੰਮ ਦਾ ਹੀ ਭਾਅ ਆ।
ਨਹੀਂ ਸਾਲਾ ਚਾਹਾਂ ਚਾਹਨਾ ਵੀ ਉਹ।
ਕੰਮ ਦੇ ਨਾਲ ਹੀ ਆ ਸਾਰਾ ਕੁਛ।
ਹਾਂ ਹਾਂ, ਕੰਮ ਦੇ ਨਾਲ ਹੀ ਆ।
ਵਿਹਲੇ ਰਹਿ ਕੇ ਵੀ ਕੀ ਕਰਨਾ।
ਕੁੱਖ ਨਹੀਂ,
ਸਹੀ ਗੱਲ ਆ। ਇਹ ਆ ਬਿਲਕੁਲ, ਕੰਮ ਦੇ ਨਾਲ।
ਦਸ ਰੁਪਈਏ ਆਉਂਦੇ ਹੀ ਆ, ਵਧੀਆ। ਅੱਜ ਸੀਗੀ ਉੱਚੀ, ਸੌ ਫੁੱਟ ਵਾਲੀ ਤੇ ਗਿਆ ਨਹੀਂ ਮੈਂ।
ਅੱਛਾ, ਬਾਹਲੀ ਬਾਹਲੀ ਉੱਚੀ ਉਚਾਈ ਵਾਲੀ ਜਗ੍ਹਾ ਤੇ ਨਹੀਂ ਜਾਣਾ ਚਾਹੀਦਾ, ਰਿਸਕ ਵਾਲਾ ਕੰਮ ਨਹੀਂ ਕਰਨਾ ਚਾਹੀਦਾ।
ਆਹੋ ਸਾਲਾ ਨਹੀਂ, ਸੱਠ ਸੱਠ ਫੁੱਟ ਤੇ ਤਾਂ ਚੜ੍ਹ ਜਾਂਦਾ ਆ, ਸੌ ਫੁੱਟ ਵਾਲੀ ਤੇ ਮੈਂ ਕਿਹਾ ਯਾਰ ਨਹੀਂ ਚੜ੍ਹ ਸਕਦਾ ਯਾਰ,
ਹਾਂ, ਰਿਸਕ ਵਾਲਾ ਕੰਮ ਆ, ਰਿਸਕ ਵਾਲਾ ਕੰਮ ਨਾ ਕਰਿਆ ਕਰੋ।
ਲੱਤਾਂ ਕੰਬਣ ਲੱਗ ਪੈਂਦੀਆਂ ਜਾਂ ਸੌ ਫੁੱਟ ਤੇ ਚੜ੍ਹੀ ਦਾ।
ਆ, ਇਹ ਆ ਜੀ ਬਹਾਦਰ ਦਾ ਰਿਸ਼ਤੇਦਾਰ ਜੀ, ਬਹਾਦਰ ਤੁਹਾਨੂੰ ਜਾਣਦੇ ਹੋ ਜੀ ਬਹਾਦਰ ਸਿੰਘ ਨੂੰ, ਇਹ ਉਹਨਾਂ ਦਾ ਰਿਸ਼ਤੇਦਾਰ ਆ। ਮੁੰਡਾ ਇੱਥੇ ਰਹਿੰਦਾ ਆਪਣੀ ਸਿਸਟਰ ਕੋਲੇ ਤੇ ਕੰਮ ਕਰਦਾ, ਵਧੀਆ ਕੰਮਕਾਰ ਕਰਦਾ ਆਪਦਾ। ਤੇ ਕਹਿੰਦਾ ਅੱਜ ਗਏ ਨਹੀਂ ਹੈਗੇ, ਛੁੱਟੀ ਛਾਟੀ ਕਰ ਲਈ ਕੰਮ ਦੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੌਸਮ ਵੈਸੇ ਵੀ ਹੁਣ ਠੰਡਾ ਹੋਣ ਲੱਗ ਗਿਆ ਹਨਾ।
ਹਾਂ, ਠੰਡਾ ਹੋ ਗਿਆ ਜੀ ਹੁਣ।
ਹਾਂਜੀ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਜੀ ਮੈਂ ਦੋਸਤੋ, ਇਹ ਆਹ ਲੱਗੀ ਆ ਜੀ ਡੇਕ, ਇਹਦੀ ਛਤਰੀ ਦੇਖੋ ਕਿੰਨੀ ਸੋਹਣੀ ਬਣੀ ਹੋਈ ਆ। ਦੇਖ ਹੈ ਕਦੀ?
ਇੱਕ ਡਕੇਨ ਹੁੰਦੀ ਆ, ਇਹ ਹੈਗੀ ਬਕਰੇਨ।
ਹਾਂ, ਇਹ ਡੇ ਬੱਕਰੇ ਨਹੀਂ, ਇੱਕ ਹੁੰਦੀ ਆ ਬਕੈਣ। ਨਹੀਂ ਬਕੈਣ ਨਹੀਂ ਹੈਗੀ ਯਾਰ ਇਹ, ਨਹੀਂ ਬਕੈਣ ਨਹੀਂ ਹੈਗੀ ਇਹ, ਇਹ ਡੇਕ ਆ।
ਬਕਰੇਨ।
ਕੋਈ ਦਰੇਕ ਕਹਿੰਦੇ ਨੇ, ਕੋਈ ਡੇ, ਆਪਾਂ ਤਾਂ ਡੇਕ ਕਹਿੰਦੇ ਵੀ ਡੇਕ ਲੱਗੀ ਵੀ ਆ ਹਨਾ, ਡੇਕ ਹੀ ਆ ਇਹ।
ਨਹੀਂ, ਇਹ ਬਕਰੇਨ ਆ।
ਦੇਖੋ ਛਤਰੀ ਦੇਖ ਕਿੰਨੀ ਸੋਹਣੀ ਬਣੀ ਹੋਈ ਆ ਯਾਰ, ਹੋਰ ਗੱਲਾਂ ਦੀਆਂ ਗੱਲਾਂ, ਦੇਖੋ ਕਿੰਨਾ ਸੋਹਣਾ।
ਪੱਤੇ ਝੜ ਪੱਤੇ ਝੜ ਗਏ ਹਜੇ, ਨਹੀਂ ਤਾਂ ਦੇਖੋ ਨਾ ਬਹੁਤ ਵਧੀਆ ਸੀ।
ਹਾਂ, ਬਹੁਤ ਸੋਹਣੀ ਆ ਡੇਕ, ਬਹੁਤ ਸੋਹਣਾ ਦਰਖਤ ਆ ਜੀ, ਬਹੁਤ ਹੀ ਸੋਹਣਾ, ਮਤਲਬ ਗੋਲ ਸ਼ੇਪ ਬਣੀ ਹੋਈ ਆ ਜੀ ਇਹਦੀ। ਦੇਖੋ ਡਾਹਣੀਆਂ ਵੀ ਉਸੇ ਹਿਸਾਬ ਦੇ ਨਾਲ ਨਿਕਲੀਆਂ ਹੋਈਆਂ ਨੇ, ਦੇਖੋ ਧਿਆਨ ਨਾਲ।
ਬਹੁਤ ਸੋਹਣੀ ਡੇਕ ਆ। ਚਲੋ ਆਜੋ ਵੀਰੋ, ਚੱਲਦੇ ਆ ਜੀ ਆਪਾਂ ਗਰਾਊਂਡ ਦੇ ਵਿੱਚ, ਮਿਲਦੇ ਆ ਸੱਜਣਾ ਮਿੱਤਰਾਂ ਨੂੰ।
ਹਾਂ।
ਹਾਂਜੀ, ਕੀ ਹਾਲ ਆ?
ਮੈਂ ਕਿਹਾ ਨਾਨਕਸਰ ਰਹਿੰਦਾ।
ਬੂਟੇ।
ਉੱਥੇ ਰਹਿਣਾ ਵਾ।
ਕਿੱਧਰ ਰਹਿੰਦੇ ਹੋ?
ਇੱਧਰ ਅੱਡੀ।
ਕਿੱਧਰ?
ਨਾਨਕਸਰ, ਕਲੇਰਾ, ਬੇਗਪੁਰਾ, ਭੋਰਾ ਸਾਹਿਬ, ਇਹ ਗੱਲ ਆ, ਕਹਿੰਦਾ ਨਾਨਕਸਰ ਰਹਿਣਾ ਵਾ।
ਅੱਛਾ।
ਓ ਇਹਨੇ ਬਹੁਤ ਮਾਰੀ ਹੋਈ ਆ ਨਾ।
ਹਾਂ, ਸਹੀ ਗੱਲ ਆ।
ਅਜੇ ਤੱਕ ਤੈਨੂੰ ਪਤਾ ਹੀ ਲੱਗਿਆ ਵੀ ਕਿੱਥੇ ਰਹਿੰਦਾ ਇਹ।
ਹੋਰ ਠੀਕ ਆ?
ਖੇਦੇ ਖੇਦੇ ਖੇਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਬਲੇ ਸੋ ਗੁਰੂ ਮਹਾਰਾਜ ਕੀ ਜੈ।
ਹਾਂ। ਜੈ। ਹੋਰ ਠੀਕ ਹੋ? ਵਧੀਆ ਵਧੀਆ ਵਧੀਆ।
ਬਸ।
ਲਓ ਜੀ, ਇਹ ਜੀ ਸਾਡੇ ਪਿੰਡ ਦਾ ਬਜ਼ੁਰਗ ਤੇ ਮਸਤ ਬੰਦਾ, ਭੋਲਾ ਭਾਲਾ ਬੰਦਾ। ਇਹਨਾਂ ਦਾ ਨਾਂ ਹੈਗਾ ਜੀ ਸੋਮਾ। ਪੂਰਾ ਨਾਮ ਦੱਸਿਓ ਕੀ ਆ?
ਹਾਂ।
ਪੂਰਾ ਨਾਮ ਕੀ ਆ?
ਗੁਰਦੁਆਰਾ ਸਿੰਘ ਸਿੰਘ ਅਹ ਸਿੰਘਾਂ ਦੇ ਨਾਂ ਦਿੰਦੇ ਨੇ।
ਠੀਕ ਹੈ।
ਪਿੰਡਾਂ ਦੇ ਵਿੱਚ ਸੋਮਾ, ਸੋਮਨਾਥ ਕਹਿ ਦਿੰਦੇ ਆ, ਸੋਮਾ ਕਹਿ ਦਿੰਦੇ ਆ।
ਠੀਕ ਆ।
ਗੁਰਦੁਆਰਿਆਂ 'ਚ ਤਾਂ ਸੋਮ ਸਿੰਘ।
ਸੋਮ ਸਿੰਘ। ਇਹ ਜੀ ਸੋਮ ਸਿੰਘ ਉਰਫ ਸੋਮਾ। ਇਹ ਬੜਾ ਜੀ।
ਮੇਰੀ ਗੱਲ ਸੁਣੀ।
ਹਾਂ।
ਵੀ ਪਤਾ ਕਰੀ ਵਿਚਾਰਾ ਉਹਦਾ ਕੋਈ ਐ ਗਾ ਵੀ ਪਰਸਨ ਪਰਸਨ ਲੱਗਦੀ ਕਿ ਨਹੀਂ?
ਹਾਂ। ਯਾਰ ਦੋ ਗੱਲਾਂ ਨੇ ਬਾਈ ਜੀ, ਆਹ ਦੇਖੋ, ਇੱਕ ਨਾ ਮੰਗਲ ਬਾਈ ਦਾ ਮਸਲਾ ਉਲਝਿਆ ਹੋਇਆ ਪੈਨਸ਼ਨ ਦਾ, ਇੱਕ ਆ ਬਾਈ ਸੋਮੇ ਦਾ ਮ- ਮਸਲਾ ਉਲਝਿਆ ਹੋਇਆ, ਕਹਿੰਦਾ ਮੇਰੀ ਪੈਨਸ਼ਨ ਪੁਨਸ਼ਨ ਲਵਾ ਦਿਓ। ਦੱਸੋ, ਤੁਹਾਡੀ ਪੈਨਸ਼ਨ ਹੀ ਨਹੀਂ ਲੱਗੀ?
ਜਦ ਪੈਨਸ਼ਨ ਲੱਗੀ ਹੁੰਦੀ ਤਾਂ ਮੈਂ ਤੇਰੇ ਕੋਲ ਹੈਂ?
ਪੈਨਸ਼ਨ ਲਵਾਉਣੀ ਹੈ ਤੁਸੀਂ? ਪੈਨਸ਼ਨ ਲਵਾਉਣੀ ਹੈ?
ਹਾਂ।
ਪੈਨਸ਼ਨ ਲਵਾਉਣੀ ਤਾਂ ਪੀਯੂ ਜਾਇਓ, ਉੱਥੇ ਉੱਥੇ ਹੈਗੀ ਕਿਹੜੀ ਸਟੇਟ ਬੈਂਕ ਹੈ, ਉਹਦੇ ਬਾਹਰ ਬੈਠਦੇ ਆ ਬਜ਼ੁਰਗ ਸਾਰੇ, ਉਹ ਪੈਨਸ਼ਨ
ਹਾਂ।
ਤੁਸੀਂ ਨਾ ਆਪਣਾ ਤੁਹਾਡੀ ਤਾਂ ਲੱਗ ਸਕਦੀ ਆ ਪੈਨਸ਼ਨ।
ਮੈਂ ਮੈਂ ਯਾਰ ਕਰਮਜੀਤ ਸੀਗਾ।
ਇਹੀ ਕੰਮ ਕਰਦੇ ਆ।
ਹਾਂਜੀ।
ਉਦੋਂ ਪੁੱਛਿਆ।
ਉਹਦਾ ਵੀ ਨਹੀਂ ਲੱਗੀ।
ਮੇਰੀ ਤਾਂ ਗੱਲ ਸੁਣ ਲੈ ਪਹਿਲਾਂ।
ਹਾਂ ਹਾਂ
ਕਹਿੰਦਾ ਤੇਰੇ ਕੋਲ ਜਗ੍ਹਾ ਵੀ ਹੈ ਨਹੀਂ।
ਹਾਂ।
ਪਹਿਲਾਂ ਤੁਸੀਂ ਆਪ ਦੀ ਵੋਟ ਚੱਲਦੀ ਕਰੋ, ਪੰਜ ਸੱਤ ਸੌ ਰੁਪਈਆ ਵੀ ਲੱਗੂਗਾ, ਸੁਵਿਧਾ ਸੈਂਟਰ ਜਾਣਾ ਪਊਗਾ।
ਅੱਛਾ।
ਹੋਰ ਸਮਝਿਆ ਨਾ?
ਠੀਕ ਆ।
ਨਹੀਂ ਤਾਂ ਤੁਹਾਨੂੰ ਸਰਪੰਚ ਕਾਹਦੇ ਨਹੀਂ ਬਣਾਇਆ?
ਉਹ ਸਰਪੰਚ ਤੂੰ
ਨਹੀਂ, ਸਰਪੰਚਾਂ ਦਾ ਸਰਪੰਚਾਂ ਦਾ ਮਸਲਾ ਨਹੀਂ ਹੈ। ਚੱਲ ਕੋਈ ਨਾ, ਜਗ੍ਹਾ ਜੁਗਾ ਦੀ ਗੱਲ ਕਰਦੇ ਆ, ਕਹਿੰਦੇ ਜਗ੍ਹਾ ਨਹੀਂ ਹੈਗੀ।
ਪੈਨਸ਼ਨ ਦੀ, ਪੈਨਸ਼ਨ ਦੀ।
ਹਾਂ, ਪੈਨਸ਼ਨ ਦੀ ਗੱਲ।
ਪੈਨਸ਼ਨ ਦੀ ਗੱਲ।
ਵੋਟ ਤਾਂ ਬੋਲਦੇ ਸੀਗੇ, ਉਹ ਹੈ ਨਹੀਂ ਰਾਜ ਹੋਣਾ ਦੀ ਭੈਣ, ਰਾਜ ਹੋਣਾ ਦੀ ਭੈਣ ਭੈਣ ਉਹ ਕਹਿੰਦੀ ਸੀ ਪੰਮੀ ਪੰਮੀ ਆ, ਕਹਿੰਦੀ ਅਮ, ਚਾਚਾ ਤੇਰੀ ਵੋਟ ਆਖੇ ਜ਼ਿਆਦਾ ਅਮ, ਆਪਣੇ ਮੈਂਬਰੀ ਸਰਪੰਚ ਦੀਆਂ ਵੋਟਾਂ ਦਾ ਇਲੈਕਸ਼ਨ ਚੱਲਦਾ ਸੀ।
ਅੱਛਾ। ਹਾਂ।
ਕਹਿੰਦੀ ਆ ਕਿ ਵੋਟ ਤੇਰੀ ਵੋ ਤੇਰੇ ਨਾਂ ਤੇ ਬੋਲਦੀ ਸੀ ਵੋਟ।
ਅੱਛਾ, ਚੱਲ ਕੋਈ ਨਾ।
ਮੈਂ ਫਿਰ ਜਿਹਨੂੰ ਜਿਹਨੂੰ ਮੈਂ- ਮੇਰੇ ਗੱਲ ਸੁਣ, ਜਿਹਨੂੰ ਲੋੜ ਸੀਗੀ ਉਹ ਲੈ ਆਉਂਦੇ ਮੈਨੂੰ ਗੁਰਦੁਆਰੇ ਲੈ ਆਉਂਦੇ ਹੈ ਕਿ ਨਹੀਂ ਗੱਡੀ ਦਾ।
ਹਾਂ, ਸਹੀ ਗੱਲ ਆ ਜੀ। ਵੋਟ ਬਣੀ ਨਹੀਂ? ਵੋਟ ਬਣੀ ਨਹੀਂ?
ਤੈਨੂੰ ਕਹਿਣਾ ਆ ਇਲੈਕਸ਼ਨ ਚ ਮੈਂ ਕਹਾਂ ਪਾਈਆਂ ਨੇ ਮੇਰਾ ਖਿਆਲ ਪੰਜਾਂ ਪੰਜਾਂ ਮੈਂਬਰਾਂ ਸਰਪੰਚਾਂ ਨੂੰ ਪਾਈਆਂ ਨੇ।
ਸੇਵਾ ਕੀਤੀ ਆ, ਸੇਵਾ ਕੀਤੀ ਆ।
ਹਾਂ
ਵੋਟ ਹੈਗੀ ਆ ਫਿਰ ਘਰੀ
ਠੀਕ ਆ, ਫਿਰ ਵੋਟ ਹੈਗੀ ਆ, ਫਿਰ ਪੈਨਸ਼ਨ ਵੀ ਲੱਗੂਗੀ ਤੁਹਾਡੀ, ਫਿਰ ਤਾਂ ਪੈਨਸ਼ਨ ਵੀ ਲੱਗੂ।
ਹਾਂ
ਵੋਟਰ ਕਾਰਡ ਹੈਗਾ?
ਲਓ ਵੀ ਦੋਸਤੋ, ਇਹ ਸੋਮਨਾਥ ਤੇ ਸੋਮ ਸਿੰਘ।
ਮੈਂ ਤਾਂ ਨਾ ਮੈਂ ਤਾਂ ਗੱਲ ਸੁਣ ਕਾ ਇਹਨੂੰ ਕੋਈ ਇਹਨੂੰ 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 ਕੋਈ ਢੋਈ ਦੇਣ ਵਾਲਾ ਹੈ ਨੀ ਗਾ।
ਹਾਂ
ਹਾਂ ਵੀ ਬੱਚੇ ਦੇਖਦੇ ਘਰੋਂ ਢੋਈ ਦੇਣ ਵਾਲਾ ਹੈ ਨੀ।
ਬਾਈ ਕਹਿੰਦੇ ਨਾ ਮੈਨੂੰ ਕੋਈ ਸਾਥ ਦੇਣ ਵਾਲਾ ਨਹੀਂ ਹੈਗਾ, ਮੇਰੀ ਪੈਨਸ਼ਨ ਪੁਨਸ਼ਨ ਦਾ ਹੱਲ ਕਰਵਾਓ।
ਹਾਂ, ਆਹ ਗੱਲ ਕਹੀ ਦੀ ਹੁੰਦੀ ਆ, ਪਹਿਲਾਂ ਸਾਰਿਆਂ ਨੂੰ ਆਹ ਗੱਲ ਕਹੀ ਦੀ ਹੁੰਦੀ ਆ।
ਸਹੀ ਗੱਲ ਆ। ਨਹੀਂ ਆਪਾਂ ਗੱਲ ਕਰਤੀ ਆ ਦੋਸਤਾਂ ਵੀਰਾਂ ਨੂੰ ਵੀ ਇਹ ਸੋਮ ਸਿੰਘ ਇਹ ਗੁਰਦੁਆਰਾ
ਹਾਂ ਠੀਕ। ਹਾਂ, ਕਹਿ ਵੀ ਦਾਦੇ ਦਾ ਨਾਂ, ਕਹਿ ਵੀ ਦਾਦੇ ਦਾ ਨਾਂ ਉਹ ਰਾਮਾ ਤੇ ਨਾਂ ਲੈਂਦਾ ਸੀ। ਕਹਿ ਇਹਦੇ ਦਾਦੇ ਦਾ ਨਾਂ ਭੋਲਾ ਰਾਮ, ਭੋਲਾ ਰਾਮ।
ਪ-
ਇਹਦੇ ਬਾਪ ਦਾ ਨਾਂ ਹੁਣ ਤਾਂ ਸਿੰਘਾਂ ਤੋਂ ਨਾਂ ਲੈਂਦਾ ਗਿਆਨ ਸਿੰਘ।
ਠੀਕ ਹੈ।
ਹਾਂ, ਸਾਡੇ ਤਾਏ ਦਾ ਨਾਂ ਬਚਨਾ ਸਿੰਘ, ਇੱਕ ਦਾ ਨਾਂ ਬਾਨਾ ਸਿੰਘ, ਇੱਕ ਦਾ ਨਾਂ ਜਿਹੜਾ ਚਾਚਾ ਵਾ ਧਿਆਨਾ ਸਿੰਘ।
ਅੱਛਾ ਠੀਕ ਹੈ ਜੀ, ਸਾਰਿਆਂ ਦਾ ਨਾਂ ਇਹਨਾਂ ਨੇ ਗਿਣਾਤਾ ਬਈ ਵੀ ਸਾਡੇ ਆਹ ਕੋੜਮਾ ਸਾਡਾ ਹੈ।
ਬਣ ਗਿਆ। ਹਾਂ, ਬੇਸ਼ੱਕ ਬੇਸ਼ੱਕ ਲਿਖ ਲਾ।
ਠੀਕ ਆ, ਠੀਕ ਆ, ਵਿੱਚ ਆ ਹੀ ਗਿਆ, ਲਿਖਣਾ ਕੀ ਆ ਕਾਕੇ,
ਆ ਗਿਆ, ਆ ਗਿਆ ਬਸ।
ਹਾਂ, ਇਹਦੇ ਨੋਟ ਰਿਕਾਰਡ ਹੋ ਗਿਆ।
ਰਿਕਾਰਡ ਹੋ ਗਿਆ,
ਹੂੰ
ਇਹ ਤਾਂ ਪੱਕਾ ਕੰਮ ਹੋ ਗਿਆ, ਉਧਰ ਲਾਈ ਆਪੇ ਲਾਉਣਗੇ ਹੁਣ।
ਪੱਕਾ ਕੰਮ ਹੋ ਗਿਆ। ਟੈਨਸ਼ਨ ਦੀ ਟੈਨਸ਼ਨ, ਪੈਨਸ਼ਨ ਦੀ ਟੈਨਸ਼ਨ ਨਾ ਲਓ। ਇੱਕ ਸਾਡੇ ਕੋਲੇ ਮੰਗਲਬਾਈ ਦਾ ਸੁਨੇਹਾ ਆ ਗਿਆ, ਇੱਕ ਤੁਹਾਡਾ ਸੁਨੇਹਾ ਆ ਗਿਆ।
ਹੂੰ ਹੂੰ
ਉਹਨਾਂ ਨੂੰ ਬੁਲਾ ਲਈਏ ਕਿਤੇ ਇੱਥੇ ਹਨਾ, ਬੁਲਾ ਲੈਣਗੇ।
ਮ- ਨਹੀਂ ਪੈ- ਪੈਨਸ਼ਨ ਵਾਲਾ ਤਾਂ ਕਾਕੇ ਕੰਮ ਕਰਨਾ ਚਾਹੀਦਾ,
ਭਲੇ
ਕਰਾ ਦਈਏ ਯਾਰ ਉਹਨਾਂ ਨੂੰ।
ਕਰਾ ਦਈਏ।
ਭਲੇ ਸੌ ਨਿਰਭੈ ਗੁਰੂ ਮਹਾਰਾਜ ਕੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈ ਖਾਲਸਾ ਵਾਹਿਗੁਰੂ ਜੀ ਕੀ ਫਤਿਹ,
ਫਤਿਹ ਫਤਿਹ।
ਬਸ
ਫਤਿਹ ਫਤਿਹ। ਹੋਰ ਅੱਜ ਮੇਰੇ ਕੋਲੇ ਕਾਫੀ ਦਿਨਾਂ ਬਾਅਦ ਬੰਦਾ ਟੱਕ ਹਾਂ ਹਾਂ
ਇਹ ਹੁਣ ਤੁਹਾਡੇ ਇਹ ਹੁਣ ਇਹ ਇਹ ਤੁਹਾਡੀ ਕਿਰਪਾ ਨਾਲ, ਤੁਹਾਡੀ ਕਿਰਪਾ ਨਾਲ ਕੰਮ ਹੋਣਾ ਚਾਹੀਦਾ। ਚੰਗਾ, ਮੈਂ ਇਹ ਵੀ ਗੱਲ ਕਹਿਤੀ ਬਈ ਇਹ ਨਹੀਂ ਵੀ ਸਿੱਧਾ ਹੀ ਆਪਾਂ ਨਹੀਂ, ਇਹ ਕਿਰਪਾ, ਮੈਂ ਕਿਰਪਾ ਵੀ ਕਹਿਤੀ।
ਉਹ ਮੈਂ ਕਿਹਾ ਹੀ ਕਰਾ ਦਾਂਗੇ, ਕਰਾ ਦਾਂਗੇ। ਨਹੀਂ ਜੀ, ਕਿਰਪਾ ਪ੍ਰਮਾਤਮਾ ਨੇ ਕਰਨੀ ਆ।
ਹਾਂ, ਨਾ ਨਹੀਂ, ਉਹ ਉਹ ਤਾਂ ਉਹ ਤਾਂ ਠੀਕ ਆ, ਉਹ ਤਾਂ ਵੱਖਰੀ ਗੱਲ ਆ ਯਾਰ, ਕਿਰਪਾ ਕਰਨੀ ਉਹ ਕਰਦਾ ਬਈ ਹੋਰ ਪੋਰ ਤਾਂ ਬੰਦੇ ਮੂੰਹ ਤਾਂ ਬੰਦੇ ਨੇ ਹਿਲਾਉਣਾ ਨਾ, ਹੱਥ ਪੈਰ ਤਾਂ ਬੰਦੇ ਨੇ ਹਿਲਾਉਣੇ ਨੇ।
ਬੰਦੇ ਹਾਂ ਬੰਦੇ ਨੇ ਤਾਂ ਹਾਂ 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 ਬਿਲਕੁਲ ਬਿਲਕੁਲ।
ਇਹਦੀ ਗੱਲ ਸੁਣ, ਰੋਟੀ ਤਾਂ ਦਿੱਤੀ ਆਪਾਂ ਨੂੰ, ਦੂਜਾ ਚਲੋ ਗੁਰੂ ਗ੍ਰੰਥ ਸਾਹਿਬ ਨੇ ਰੋਟੀ ਦਿੱਤੀ ਆ, ਤੇ ਆਪਣਾ ਹੱਥ ਹਿਲਾਉਣਾ, ਹੱਥ ਪੈਰ ਹਿਲਾਉਣਾ ਫਰਜ਼ ਬਣਦਾ ਨਾ ਮੂੰਹ।
ਹਾਂ ਬਿਲਕੁਲ, ਉਹੀ ਆ ਨਾ ਵੀ ਗੁਰੂ ਸਾਹਿਬ ਨੇ ਤਾਂ ਜ਼ਿੰਦਗੀ ਕਾਇਆ ਦੇਤੀ, ਸਵਾਰਨਾ ਤਾਂ ਆਪਾਂ ਆਪਣੇ ਆਪ ਨੂੰ ਆਪ ਆ।
ਹਾਂ ਹਾਂ
ਸਹੀ ਗੱਲ ਆ। ਲਓ ਜੀ, ਇਹ ਬਾਈ ਦਾ ਵੀ ਮਸਲਾ ਹੁਣ ਆਪਣੇ ਕੋਲੇ ਆ ਗਿਆ, ਇਹਦਾ ਵੀ ਹੱਲ ਕਰਵਾਉਣਾ ਵਾ ਜੀ।
ਹਾਂ, ਜੇ ਕਹਿਣਗੇ ਵੋਟਰ ਕਾਰਡ ਕਾ, ਵੋਟਰ ਕਾਰਡ ਦਾ ਪਿਆ ਵਾ ਨਾਨਕਸਰ, ਜਦ ਕਹੋਗੇ ਹੈ ਕਿ ਨਹੀਂ?
ਠੀਕ ਹੈ ਜੀ। ਹਾਂ ਕੋਈ ਗੱਲ ਨਹੀਂ, ਆਪਾਂ ਗੱਲ ਕਰਾਂਗੇ, ਕਰਾਂਗੇ ਗੱਲ।
ਹੈਂ, ਬੇ ਬੇਗਮਪੁਰਾ ਭੋਰਾ ਸਾਹਿਬ, ਨਾਨਕਸਰ ਕਲੇਣਾ, ਬੇਗਮਪੁਰਾ ਭੋਰਾ ਸਾਹਿਬ, ਭੋਰਾ ਸਾਹਿਬ ਪਿਆ ਵਾ ਮੇਰਾ ਵੋਟਰ ਕਾਰਡ, ਜਦ ਕਹੋਗੇ।
ਠੀਕ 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 ਆ, ਠੀਕ ਆ, ਠੀਕ ਆ, ਠੀਕ ਆ,
ਜੇ ਵੋਟਾਂ, ਜੇ ਵੋਟ ਕਿਸੇ ਦੀ ਹੈ ਕਿ ਨਹੀਂ, ਹੋ ਜੇ ਕਿਸੇ ਨੂੰ ਚਾਹਨਾ ਸੀ, ਮੇਰੀ ਵੋਟ ਵੋਟ ਦੀ ਸੀਗੀ ਉਹਦੀ ਹੈ ਨੀ ਗੋਲੂ ਦੀ ਭੈਣ।
ਠੀਕ ਆ, ਠੀਕ ਆ, ਠੀਕ ਆ। ਹਾਂ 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 ਠੀਕ ਆ,
ਹਾਂ, ਗੋਲੂ ਦੀ ਭੈਣ, ਉਹ ਕਹਿੰਦੀ ਚਾਚਾ, ਕਹਿੰਦੀ ਤੇਰੇ ਨਾਲ ਤਾਂ ਵੋਟ ਵੋਟ ਦੀ ਸੀਗੀ ਯਾਰ, ਮੈਂਬਰੀ ਸਰਪੰਚ ਦੀਆਂ ਵੋਟਾਂ ਪਈਆਂ ਨੇ।
ਠੀਕ ਆ। ਅੱਛਾ ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕੋਈ ਗੱਲ ਨਹੀਂ, ਵੀਡੀਓ ਬਣ ਗਈ ਤੁਹਾਡੀ, ਬਲੌਗ ਦੇ ਵਿੱਚ ਆ ਗਏ ਹੋ ਤੁਸੀਂ, ਬਲੌਗ 'ਚ ਆ ਗਏ ਹੋ।
ਵੀਡੀਓ ਵੀਡੀਓ ਬਣਾ ਲਾ ਬੇਸ਼ੱਕ ਦੀ। ਹਾਂ ਬਸ ਬਾ ਕਿਰਪਾ ਕਰ ਦਿਓ, ਹੈ ਕਿ ਨਹੀਂ? ਮੈਂ ਨਾਲੇ ਵੀ ਗੱਲ ਕਹਿਤੀ, ਇੱਕ ਤਾਂ ਹੁੰਦਾ ਵੀ ਲੈ ਵੀ ਤੂੰ ਤਾਂ ਗੋਲ ਮੋਲ ਗੱਲ ਕਰ ਗਿਆ।
ਕੋਈ ਗੱਲ ਨਹੀਂ, ਬੇਚਿੰਤ ਰਹੋ ਜੀ। ਇਹ ਹੈ ਜੀ ਸੋਮਨਾਥ ਸਿੰਘ, ਇਹਨਾਂ ਦਾ ਵੀ ਮਸਲਾ ਜੀ ਵੋਟ ਬਾ ਕੀ ਕਹਿੰਦੇ, ਵੋਟ ਦਾ ਨਹੀਂ ਜੀ, ਪੈਨਸ਼ਨ ਦਾ।
ਹੂੰ।
ਵੋਟ ਤਾਂ ਬਣੀ ਹੋਈ ਹੈ ਇਹਨਾਂ ਦੀ ਤੇ ਪੈਨਸ਼ਨ ਨਹੀਂ ਲੱਗਦੀ ਇਹਨਾਂ ਦੀ ਵੀ। ਇਹ ਵੀ ਕਹਿੰਦੇ ਸਾਡਾ ਪੈਨਸ਼ਨ ਵਾਲਾ ਹੱਲ ਕਰਾਓ।
ਦਰਸ਼ਨ ਨਹੀਂ ਲੱਗਦੀ ਪੈ।
ਮੈਂ ਕਿਹਾ ਇੱਕ ਬਾਈ ਮੰਗਲ ਹੋ ਗਿਆ, ਇੱਕ ਸੋਮਾ ਹੋ ਗਿਆ ਬਾਈ, ਇਹਨਾਂ ਦੀ ਪੈਨਸ਼ਨ ਵਾਲਾ ਹੱਲ ਕਰਨਾ ਜੀ ਆਪਾਂ।
ਹਾਂ, ਦੁਬਾਰੇ। ਹੂੰ ਹੂੰ
ਹੋਰ ਕਿੱਧਰ ਜਾ ਕੇ ਕਿੱਧਰ ਆਏ ਹੋ?
ਹਾਂ,
ਕਿੱਧਰ ਜਾ ਕੇ ਆਏ ਹੋ?
ਮੈਂ ਤਾਂ ਅੱਜ ਹੀ ਆਇਆ, ਮੈਂ ਤਾਂ ਰਹਿਣਾ ਹੁੰਦਾ ਇੱਕ ਅੱਧੀ ਰਾਤ ਹੀ ਰਹਿਣਾ ਹੁੰਦਾ ਮੈਂ।
ਅੱਛਾ, ਪਿੰਡ ਫਿਰ ਚਲੇ ਜਾਂਦੇ ਹੋ ਹੈਂ ਨਾਨਕ ਸਾਹਿਬ, ਗੁਰਦੁਆਰਾ ਨਾਨਕ ਸਾਹਿਬ ਚਲੇ ਜਾਂਦੇ ਹੋ, ਨਾਨਕਸਰ ਸਾਹਿਬ।
ਹਾਂ, ਆਹੋ।
ਠੀਕ ਆ, ਠੀਕ ਆ, ਠੀਕ ਆ।
ਹਾਂ, ਆਇਆ ਮੈਂ ਹਲਵਾਰੇ ਕੋਲ, ਕੈਲੇ ਪਿੰਡ ਤੋਂ ਭੈਣ ਕੋਲੋਂ, ਛੱਬੀ ਛੱਬੀ ਤਰੀਕ ਦਾ ਦਿਨ ਬੁੱਧਵਾਰ ਦਾ।
ਅੱਛਾ, ਇਹ ਇਹ ਭੈਣ ਕੋਲੇ ਰਹਿੰਦੇ ਨੇ ਜੀ।
ਦੇ ਲਾ ਵੀ ਛੱਬੀ।
ਇਹ ਬਹੁਤ ਵਧੀਆ ਬੰਦੇ ਨੇ ਜੀ, ਵਧੀਆ ਬੰਦੇ ਨੇ ਜੀ ਇਹ।
ਹਾਂ ਹਾਂ ਹਾਂ
ਬਸ ਕਹਿੰਦੇ ਨੇ ਰੂਹ ਤੋਂ ਗੱਲ ਕਰ ਦਿੰਦੇ ਨੇ, ਮਨ ਤੋਂ। ਇਹ ਨਹੀਂ ਹੈ ਜੀ ਵੀ ਦਿਖਾਵਾ ਕਰਨਾ ਕਿਸੇ ਚੀਜ਼ ਦਾ, ਮਨ ਤੋਂ ਗੱਲ ਕਰਦੇ ਨੇ।
ਹਾਂ
ਚਲੋ ਕੋਈ ਗੱਲ ਨਹੀਂ, ਬੇਫਿਕਰ ਰਹੋ, ਕਰਾਉਣੇ ਆ ਤੁਹਾਡਾ ਹੱਲ।
ਹਾਂ। ਨਹੀਂ ਆ, ਮੇਰੇ ਗੱਲ ਸੁਣ, ਆਪਾਂ ਕਿਹੜਾ ਕੋਈ ਜਾਂ ਮੱਕੀ ਦੀ ਕਟਾਈ, ਇਹਦੇ ਗੱਲ, ਆਪਾਂ ਕਿਹੜਾ ਕੋਈ ਮੱਕੀ ਦੀ ਕਟਾਈ ਜਾਂ ਮੂੰਗੀ ਦੀ ਕਟਾਈ ਜਾਂ ਸੂਰਜਮੁਖੀ ਦੀ ਕਟਾਈ ਬਈ।
ਹਾਂ ਹਾਂ ਹਾਂ
ਆਪਾਂ ਤਾਂ ਜਿਹੜੇ ਆਪਾਂ ਖੁਸ਼ੀ ਨਾਮੇ ਮਿਲ ਗਏ ਮਿਲ ਗਏ, ਜੇ ਪੰਦਰਾਂ ਸੌ ਆ, ਜੇ ਪੰਦਰਾਂ ਸੌ ਪੰਦਰਾਂ ਸੌ, ਜੇ ਦੋ ਹਜ਼ਾਰ ਆ ਤਾਂ ਦੋ ਹਜ਼ਾਰ।
ਹਾਂ, ਇਹ ਠੀਕ ਆ, ਠੀਕ ਆ,
ਆਪਾਂ ਇਹ ਵੀ ਗੱਲਾਂ ਕਹਿਤੀਆਂ ਤੇਰੇ ਨਾਲ, ਹੈ ਕਿ ਨਹੀਂ?
ਕੋਈ ਗੱਲ ਨਹੀਂ। ਨਹੀਂ
ਮੂੰਗੀ ਦੀ ਕਟਾਈ ਤੇ ਮੱਕੀ ਦੀ ਕਟਾਈ ਤੇ ਸੂਰਜਮੁਖੀ ਦੀ ਕਟਾਈ ਤੇ ਮੂੰਗਫਲੀ ਦੀ ਕਟਾਈ, ਸਮਝਿਆ?
ਠੀਕ ਆ, ਠੀਕ ਆ, ਠੀਕ ਆ।
ਹਾਂ, ਕਹਿਣ ਤਾਂ ਬਈ ਇੱਕ ਆਪਣੇ ਮਿਹਨਤ ਮਿਹਨਤ ਤੌਰ ਤੇ ਮਿਹਨਤ ਤੌਰ ਤੇ ਤਰਲਾ ਕੀਤਾ ਵਾ।
ਉਹ ਨਾ ਨਾ, ਮਿਹਨਤ ਇਹ ਕੋਈ ਗੱਲ ਨਹੀਂ,
ਆ ਇਹ ਵੀ ਭਰ ਲਾ, ਮਿਹਨਤ ਤੌਰ ਮਿਹਨਤ ਤੌਰ ਤੇ ਤਰਲਾ ਕੀਤਾ ਵਾ ਪੈਨਸ਼ਨ ਦਾ, ਹੈ ਕਿ ਨਹੀਂ?
ਉਹ ਪੈਨਸ਼ਨ ਲੱਗ ਜੇ, ਕੋਈ ਗੱਲ ਨਹੀਂ।
ਹਾਂ, ਚੰਗਾ।
ਠੀਕ ਆ, ਚੰਗਾ,
ਕਿੰਨਾ ਟਾਈਮ ਕਿੰਨਾ ਟਾਈਮ ਦਾ?
ਕੋਈ ਲਓ ਕਾਕਾ ਮਿਲਿਆ, ਕਾਕਾ ਟੱਕਰਿਆ, ਕਹਿੰਦਾ ਉਧਰ ਗੱਲਾਂ ਕਰੀ ਜਾਂਦਾ, ਸਾਡੇ ਕੋਲੇ ਆਇਆ ਹੀ ਨਹੀਂ। ਮੈਂ ਕਿਹਾ ਚੱਲ ਤੁਹਾਡੇ ਕੋਲੇ ਆ ਜਾਂਦੇ ਆ। ਹਾਂ ਵਿੱਕੀ, ਠੀਕ ਆ। ਇਹ ਆ ਜੀ ਸਾਡਾ ਛੋਟਾ ਭਾਈ ਕਾਕਾ, ਨੌ ਕਾਕਾ, ਪਰ ਇਹ ਕਾਕਾ ਨਹੀਂ ਹੈਗਾ, ਇਹ
ਵੱਡਾ ਹੋ ਗਿਆ।
ਇਹ ਵੱਡਾ ਹੋ ਗਿਆ ਜੀ। ਕਾਕੇ ਨਾ ਵੱਡੇ ਛੇਤੀ ਹੋ ਜਾਂਦੇ ਨੇ ਹਨਾ।
ਹੂੰ।
ਇਹ ਵਿੱਕੀ ਹੈ ਜੀ, ਪਰ ਇਹ ਵਿੱਕੀ ਨਹੀਂ ਹੈਗਾ, ਹੈ ਨਾ,
ਇਹ ਹੋਰ ਹੀ ਕੋਈ ਚੀਜ਼ ਆ।
ਇਹ ਹੋਰ ਚੀਜ਼ ਆ।
ਉਹ ਵਿੱਕੀ ਵੀ ਨਾਂ ਹੈ ਨਹੀਂ ਸੀ ਇੰਨਾ ਫੇਮਸ ਹੋਣਾ।
ਨਿੱਕੀ ਨਾਮ ਸੀਗਾ, ਪੂਰਾ ਨਾਮ ਕੀ ਸੀਗਾ
ਵਿਕਰਮ
ਨਹੀਂ, ਮੁਖਤਿਆਰ ਸਿੰਘ ਲੈਂਦੇ ਆ।
ਇਹ ਤਾਂ? ਛੋਟਾ ਮੁਖਤਿਆਰ ਸਿੰਘ ਭੱਟੀ,
ਮੁਖਤਿਆਰ। ਇੱਕ ਜਮਾਂ ਹੀ ਨਵਾਂ ਨਾਂ, ਇੱਕ ਜਮਾਂ ਹੀ ਪੁਰਾਣਾ ਹਨਾ।
ਮੁਖਤਿਆਰ ਸਿੰਘ। ਜੇ ਆਪਾਂ ਵਿੱਕੀ ਦਾ ਅਕੋਰਡਿੰਗ ਕਰੀਏ,
ਜੇ ਜਾਣਦੇ ਨੇ ਮੈਨੂੰ ਲਾਲਾ ਹੀ ਕਹਿੰਦੇ ਆ ਸਾਰੇ, ਜਿੱਧਰ ਜਾਂਦੇ ਨੇ।
ਅੱਛਾ, ਬਾਹਲਾ ਤੇਰਾ ਲਾ ਲਿਆ ਪਹਿਲਾਂ ਰੰਗ ਤੇਰਾ ਬਾਹਲਾ ਚਿੱਟਾ ਚਿੱਟਾ ਸੀ।
ਲਾਲਿਆਂ ਵਰਗਾ, ਲਾਲਿਆਂ ਵਰਗਾ ਮੁੰਡਾ, ਲਾਲਿਆਂ ਵਰਗਾ ਮੁੰਡਾ।
ਛੋਟਾ ਸਾਰਿਆਂ ਤੋਂ ਸੋਹਣਾ ਮੁੰਡਾ ਸੀ ਇੱਧਰਲੇ।
ਤੇ ਦਾੜੀ ਦੂੜੀ ਨਹੀਂ ਨਾ ਰੱਖਦਾ ਸੀ ਪਹਿਲਾਂ, ਦਾੜੀ ਸ਼ੇਪ ਸ਼ੂਪ ਕਰਾਉਂਦਾ ਹੁੰਦਾ ਸੀ ਨਾ।
ਨਹੀਂ, ਦੋ ਸ਼ੇਵ ਤਾਂ ਨਹੀਂ ਕਦੇ ਕਰਾਈ, ਪਹਿਲਾਂ ਹੀ
ਹਾਂ,
ਇਹ ਛੋਟਾ ਹੁੰਦਾ ਬਾਹਲਾ ਸੋਹਣਾ ਸੀ, ਇਹ
ਕਰਾਈ ਸੀ ਇੱਕ ਦੋ ਵਾਰੀ ਕਰਾਈ।
ਬਾਹਲਾ ਸਮਾਰਟ ਸੀ।
ਸਾਰੇ ਜਵਾਕਾਂ ਤੋਂ ਸੋਹਣਾ ਹੁੰਦਾ ਸੀ, ਬਾਕੀ ਤਾਂ ਸਾਰੇ ਠੀਕ ਠੀਕ ਇਹਨਾਂ ਦੇ ਇੱਧਰਲੇ ਏਰੀਆ ਸਭ ਤੋਂ ਸੋਹਣਾ ਸੀ ਇਹ।
ਠੀਕ, ਹਾਂ ਸਮਾਰਟ ਸੀਗਾ ਮੁੰਡਾ। ਇਹ ਮੁੰਡੇ ਦਾ ਵੀ ਇੱਕ ਮਸਲਾ ਉਲਝਿਆ ਹੋਇਆ ਜੀ, ਅਰਦਾਸ ਬੇਨਤੀ ਕਰਿਓ ਜੀ ਇਹਦਾ ਵੀ ਹੱਲ ਹੋ ਜੇ ਵਿਚਾਰੇ ਦਾ। ਕਿਉਂ ਕਾਕੇ?
ਠੰਡ ਲੱਗਦੀ ਆ, ਜੈਕਟ ਲਾਤੀ ਆ।
ਨਹੀਂ, ਧੁੱਪੇ ਬੈਠੇ ਸੀ, ਜੈਕਟ ਉਤਾਰਤੀ।
ਠੀਕ ਆ। ਹੋਰ ਕਾਕੇ ਕਿੱਧਰ ਰਹਿਣਾ ਯਾਰ ਤੂੰ?
ਮੁੜ ਕੁਛ ਨਹੀਂ ਬਾਈ, ਕੰਮ ਕਾਰ ਚ ਹੀ ਬਸ।
ਵਿਚਾਰਾ ਇਹ ਵੀ ਕੰਮ ਕਾਰ 'ਚ ਬਿਜ਼ੀ ਰਹਿੰਦਾ। ਮੈਂ ਕਿਹਾ ਅੱਜ ਕਾਕਾ ਟੱਕਰਿਆ, ਇਹਨੂੰ ਆਪਾਂ ਬਲੌਗ ਦੇ ਵਿੱਚ ਲੈਂਦੇ ਆ। ਪਹਿਲਾਂ ਇਹ ਸੰਗਦਾ ਸੀ, ਕਹਿੰਦਾ ਬਾਈ ਮੈਨੂੰ ਨਾ ਲੈ ਬਲੌਗ ਦੇ ਵਿੱਚ। ਮੈਂ ਕਿਹਾ ਚੱਲ।
ਬੰਦੇ ਜਿਹੜੇ ਰਹਿ ਗਏ ਸੀ ਉਹ ਵੀ ਆ ਗਏ ਹੁਣ, ਇਹੀ ਰਹਿੰਦੇ ਸੀ ਹਨਾ।
ਇਹ ਬੰਦੇ ਨਾ ਬਲੌਗ ਦੇ ਵਿੱਚ ਮੇਰੇ ਰਹਿੰਦੇ ਸੀਗੇ,
ਪਿੰਡ ਦਾ ਜਿਹੜਾ ਕਾਫੀ ਪਿਆ ਉਧਰ ਬੁੜੇ ਵਾਲੇ ਰਹਿੰਦੇ ਸੀ।
ਕਾਫੀ ਰਹਿੰਦੇ ਨੇ, ਸਾਰਿਆਂ ਨੂੰ ਲੈ ਲਿਆ ਆਪਾਂ ਬਲੌਗ ਦੇ ਵਿੱਚ। ਚਲੋ
ਆਂਟੀ ਵੀ ਠੀਕ ਨੇ ਸੀਗਾ ਨਾ।
ਹਾਂ, ਇਹ ਠੀਕ ਮੰਡੀ ਦੇ।
ਬਸ ਇਹ ਹਾਸਾ ਖੇਡਾ ਕਰ ਲਈਦਾ ਜੀ।
ਕਿੰਨਾ ਮਹਿੰਗੇ ਜੇ ਕੰਮ ਦਾ ਮੇਰਾ ਕਿੱਡਾ ਕੰਮ ਵਧਾ ਰਿਹਾ।
ਉਹ ਸੋਮਾ ਵੀ ਭਗਤ ਬੰਦਾ ਜੀ, ਜਿਹੜਾ ਪੈਨਸ਼ਨ ਦੀ ਗੱਲ ਕਰਦਾ। ਮੈਂ ਕਿਹਾ ਚੱਲ ਆਪਾਂ ਗੱਲ ਕਰਕੇ ਦੇਖਾਂਗੇ ਜੀ ਕਿ ਜੇ ਵਿਚਾਰੇ ਦਾ ਮਸਲਾ ਹੱਲ ਹੋ ਜਾਵੇ। ਅਸੀਂ ਤਾਂ ਜੀ ਇੱਥੇ ਗਰਾਊਂਡ ਦੇ ਵਿੱਚ ਗੇੜੇ ਗੂੜੇ ਕੱਢ ਲਈਦੇ ਆ ਜੀ, ਸੱਜਣਾ ਮਿੱਤਰਾਂ ਨੂੰ ਮਿਲ ਲਈਦਾ ਜੀ, ਹਾਸਾ ਖੇਡਾ ਕਰ ਲਈਦਾ। ਬਹਾਦਰ ਖੜਾ ਜੀ ਅੱਜ ਪਿੱਪਲ ਦੀ ਛਾਵੇਂ। ਆਹ ਦੇਖੋ ਜੀ, ਪਿੱਪਲ ਦੀ ਜਾਲੀ ਅਸੀਂ ਲਾਤੀ ਆ ਜੀ, ਤੇ ਬੜਾ ਸੋਹਣਾ ਲੱਗਣ ਲੱਗ ਗਿਆ ਜੀ ਹੁਣ ਪਿੱਪਲ। ਇਹਦੇ ਨਾਲ ਜਾਲੀ ਅਸੀਂ ਤਾਂ ਲਾਈ ਸੀਗੀ ਵੀ ਚੱਲ ਕੋਈ ਡੰਗਰ ਡੁੰਗਰ ਨਾ ਖਹਿ ਜੇ। ਉਹ ਜਲੀ ਜਾਲੀ ਲਾ ਕੇ ਅਸੀਂ ਸਾਈਡ ਰੱਖਤੀ ਆ ਜੀ। ਮੈਂ ਚੱਲ ਹੁਣ ਇਹਨੂੰ ਆਪਣੇ ਸਹਾਰੇ ਖੜਨ ਦੋ। ਇਹ ਪਿੱਪਲ ਦਾ ਦਰਖਤ ਆ ਜੀ। ਚੱਲ ਅੱਜ ਛੋਟਾ ਤੇ ਕੱਲ ਨੂੰ ਵੱਡਾ ਹੋ ਗਿਆ ਤੇ ਛਾਂ ਸਾਨੂੰ ਜ਼ਰੂਰ ਦਊਗਾ। ਕਿਉਂ ਵੀ ਬਹਾਦਰਾ, ਦਊ ਕਿ ਛਾਂ ਦਊਗਾ ਕਿ ਨਹੀਂ ਦਊਗਾ? ਦਊ, ਪੱਕੀ ਗੱਲ ਆ। ਇਹ ਬਹਾਦਰ ਆ ਜੀ, ਅੱਜ ਇਹ ਫੇਰ ਵਿਹਲਾ ਆ। ਹੁਣ ਮੈਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਇਹ ਵਿਹਲਾ ਕਦੇ ਹੋ ਜਾਂਦਾ ਆ। ਵਿਹਲਾ ਕਦੇ ਹੋ ਜਾਂਦਾ ਤੂੰ ਬਹਾਦਰਾ, ਪਹਿਲਾਂ ਐਂ ਦੱਸ। ਦੇਖ ਲਓ ਜੀ ਧਿਆਨ ਨਾਲ ਇਹਨੂੰ, ਧਿਆਨ ਨਾਲ ਦੇਖ ਲਓ ਜੀ ਇਹਨੂੰ।
ਆ ਲਾਈਟ ਆ ਲਾਈਟ ਹੀ ਹੈ ਨਹੀਂ।
ਕਹਿੰਦਾ ਲਾਈਟ ਹੈ ਨਹੀਂ ਜੀ, ਮੈਂ ਤਾਂ ਵਿਹਲਾ ਆ। ਹੁਣ ਪਹਿਲਾਂ ਐਂ ਦੱਸੋ, ਕੰਮ ਦੇ ਨਾਲ ਲਾਈਟ ਦਾ ਕੀ ਸੰਬੰਧ? ਕੀ ਸੰਬੰਧ ਆ ਲਾਈਟ ਦਾ?
ਉਹ ਮੋਟਰ ਮੋਟਰ ਆ ਤੇ
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੋਟਰ ਦਾ ਕੀ ਆ, ਉਹਨੂੰ ਲਾ ਲੈਣਾ ਸੀਗਾ ਹੈਂਡਲ। ਮੈਂ ਹੈਂਡਲ ਮਾਰ ਮਾਰ ਕੇ ਨਾ ਜੀ, ਮੈਂ ਕਿਹਾ ਪਾਣੀ ਕੱਢੀ ਚੱਲ।
ਕਿਤਨਾ।
ਠੀਕ ਨੀ ਗਾ? ਹੈਂਡਲ ਮਾਰ ਮਾਰ ਕੇ ਪਾਣੀ ਕੱਢੀ ਜਾਣਾ ਸੀਗਾ। ਕਹਿੰਦਾ ਜੀ ਲਾਈਟ ਹੈ ਨਹੀਂ। ਹਾਸਾ ਖੇਡਾ ਕਰ ਲਈਦਾ ਜੀ। ਇਹ ਮਸਤ ਬੰਦਾ ਜੀ, ਇਹ ਪੂਰਾ ਮਸਤ ਬੰਦਾ, ਮਸਤ। ਹਾਂਜੀ ਦੋਸਤੋ, ਮੈਂ ਆ ਗਿਆ ਜੀ ਘਰ ਵਾਪਸ। ਗਰਾਊਂਡ ਦੇ ਵਿੱਚ ਬੈਠੇ ਸੀਗੇ ਜੀ, ਤੇ ਗਰਾਊਂਡ ਦੇ ਵਿੱਚ ਇੱਕ ਆਪਣੇ ਪਿੰਡ ਦੇ ਬਜ਼ੁਰਗ ਸੀਗੇ, ਉਹ ਰਹਿੰਦੇ ਨੇ ਜੀ ਗੁਰੂ ਘਰ ਨਾਨਕਸਰ ਠਾਠ ਜੀ, ਨਾਨਕਸਰ ਕਲੇਰਾਂ ਜਗਰਾਉਂ ਦੇ ਕੋਲ ਨੇ, ਉੱਥੇ ਰਹਿੰਦੇ ਨੇ।
ਤੇ ਅੱਜ ਕਾਫੀ ਦਿਨਾਂ ਬਾਅਦ, ਮਤਲਬ ਤਕਰੀਬਨ ਸਾਲ ਸਵਾ ਸਾਲ ਬਾਅਦ ਹੀ ਮੈਂ ਉਹਨਾਂ ਨੂੰ ਮਿਲਿਆ, ਦੇਖਿਆ ਜੀ ਉਹਨਾਂ ਨੂੰ। ਤੇ ਦੇਖਣ ਦੇ ਨਾਲ ਕਹਿੰਦੇ ਜੀ ਤੁਸੀਂ ਮੇਰੀ ਪੈਨਸ਼ਨ ਦਾ ਹੱਲ ਕਰਾਓ। ਮੈਂ ਕਿਹਾ ਪੈਨਸ਼ਨ ਦਾ ਹੱਲ, ਮੰਗਲ ਵੀ ਕਹਿੰਦਾ ਵੀ ਮੇਰੀ ਪੈਨਸ਼ਨ ਦਾ ਹੱਲ ਕਰਵਾਓ। ਮੈਂ ਕਿਹਾ ਉਹਦਾ ਤਾਂ ਉਮਰ ਦਾ ਥੋੜ੍ਹਾ ਜਿਹਾ ਮਸਲਾ ਆ, ਮੈਂ ਤੁਹਾਡੀ ਉਮਰ ਹੈਗੀ ਆ, ਚਲੋ ਤੁਹਾਡੀ ਪੈਨਸ਼ਨ ਵਾਲੀ ਗੱਲ ਕਰਕੇ ਦੇਖਦੇ ਹਾਂ ਜੀ, ਤੇ ਜੇ ਪਰਮਾਤਮਾ ਕਰੇ ਤੁਹਾਡੀ ਪੈਨਸ਼ਨ ਲੱਗ ਜੇ। ਕਹਿੰਦੇ ਜੀ ਵੀ ਮੇਰਾ ਪੈਨਸ਼ਨ ਦਾ ਹੱਲ ਕਰਾਓ। ਸੱਜਣ ਮਿੱਤਰ ਟੱਕਰ ਗਏ ਜੀ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੇ। ਸੋ ਵੀਰੋ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਤੁਹਾਡਾ ਜੀ ਵੀਡੀਓ ਦੇਖਣ ਦੇ ਲਈ।